ਕਈ ਮਜ਼ਾਕ ਕਰਨ ਵਾਸਤੇ ਆਉਂਦੇ ਨੇ ਇੱਧਰ ਸਾਨੂੰ ਮਰੇ ਨੂੰ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਏ ਕਿ ਪਲੀਜ਼ ਸਾਨੂੰ ਮਰਿਆਂ ਨੂੰ ਹੋਰ ਨਾ ਮਾਰੋ। ਜੋ ਵੀ ਮਤਲਬ ਦਾਣਾ ਪਾਣੀ ਲੈ ਕੇ ਆਉਂਦੇ ਨੇ ਨਾ, ਜਿਹੜੇ ਸਾਡੇ ਵਰਗੇ ਡੁੱਬੇ, ਅਸੀਂ ਮਰਿਆਂ ਦੇ ਬਰੋਬਰ ਐ, ਜਿੱਦਾਂ ਮਰ ਚੁੱਕੇ ਆਂ ਅਸੀਂ ਅੰਦਰੋਂ। ਇਹ ਤਾਂ ਸਾਡੀਆਂ ਲਾਸ਼ਾਂ ਹੀ ਤੁਰੀਆਂ ਫਿਰਦੀਆਂ ਨੇ। ਨਾ ਸਤਾਓ ਸਾਨੂੰ। ਤੁਹਾਡੇ ਅੱਗੇ ਹੱਥ ਜੋੜ ਕੇ ਅਸੀਂ ਕਹਿੰਦੇ ਵੀ ਨਾ ਆਓ ਇੱਧਰ। ਜੇ ਆਉਣਾ ਸਾਡਾ ਹਾਲ ਪੁੱਛੋ ਆ ਕੇ ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਵੀਰ। ਜਿਹੜੇ ਜਿਹੜੇ ਸੁੱਕੇ ਥਾਂ ਤੇ ਬੈਠੇ ਨੇ ਬੰਨੋਂ ਪਾਰ, ਉਹ ਆ ਕੇ ਸਾਡਾ ਹਾਲ ਪੁੱਛਣ ਵੀ ਵੀਰ ਜੀ ਤੁਹਾਨੂੰ ਕੀ ਚਾਹੀਦੀ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇੱਕ ਆਏ ਬਠਿੰਡੇ ਤੋਂ ਵੀਰ, ਤਿੰਨ ਟਰਾਲੇ ਭਰੇ ਸੀ, ਉਹ ਡੇਰੇ ਕੋਲੋਂ ਵਾਪਸ ਆ ਗਏ। ਕਹਿੰਦੇ ਵੀ ਇਸ ਪਿੰਡ ਦੇ ਜਿਹੜੇ ਜਾਨਵਰ ਨੇ ਨਾ, ਉਹਨਾਂ ਨੂੰ ਨਹੀਂ ਅਸੀਂ ਕੁਝ ਦੇਣਾ, ਅੱਗੇ ਜਾਣਾ ਹੈ। ਮੈਂ ਹੱਥ ਵੀ ਬੰਨੇ ਉਹਨਾਂ ਅੱਗੇ, ਮਹਾਵੀਰ ਜੀ ਇੱਥੇ ਵੀ ਜਾਨਵਰ ਹੈਗੇ ਨੇ, ਕੋਈ ਰੱਬ ਦਾ ਭੈ ਕਰੋ, ਰੱਬ ਤੋਂ ਡਰੋ ਕੁਛ।
ਅਫਸਰਾਂ ਵੱਲੋਂ ਕੋਈ ਮਦਦ?
ਕੋਈ ਨਹੀਂ ਮਿਲੀ ਕਿਸੇ ਵੱਲੋਂ ਵੀ।
ਕੋਈ ਵਿਧਾਇਕ, MLA ਕੋਈ?
ਤਹਿਸੀਲਦਾਰ ਸਾਹਿਬ ਆਏ ਨੇ, ਬੱਗੇ ਵਾਲੇ ਤੋਂ ਵਾਪਸ ਮੁੜ ਗਏ ਨੇ। ਐਮਐਲਏ ਸਾਹਿਬ ਆਏ ਨੇ, ਵੇਖ ਕੇ ਮੌਕਾ ਵਾਪਸ ਮੁੜ ਜਾਂਦੇ ਨੇ, ਕਿਸੇ ਨਾਲ ਸਾਡਾ ਹਾਲ ਚਾਲ ਨਹੀਂ ਪੁੱਛਦੇ।
ਬਾਈ ਜੀ, ਜੇ ਅੱਜ ਦੇ ਦਿਨਾਂ 'ਚ ਵੋਟਾਂ ਹੁੰਦੀਆਂ ਤੇ ਅੱਜ ਦੇ ਦਿਨਾਂ 'ਚ ਪਾਣੀ ਆਇਆ ਹੁੰਦਾ, ਸ਼ਾਇਦ ਇਹਨਾਂ ਨੇ ਵੱਡੇ ਵੱਡੇ ਬੰਨ ਨਹੀਂ ਮਾਰ ਦੇਣੇ ਸੀ।
ਫਿਰ ਤਾਂ ਇਹਨਾਂ ਬ- ਬਹੁਤ ਕੁਝ ਕਰਨਾ ਸੀ ਜੇ ਵੋਟਾਂ ਹੁੰਦੀਆਂ ਤਾਂ। ਸਾਡਾ ਮਜ਼ਾਕ ਆ ਕੇ ਉਡਾਉਂਦੇ ਨੇ ਕਈ ਤਾਂ, ਅੰਦਰੋਂ ਤਾਂ ਬੜੀ ਪੜਾਸ ਜੀ।
ਕੋਈ ਹਾਲ ਚਾਲ ਨਹੀਂ ਪੁੱਛਦਾ, ਬਹੁਤ ਮਾੜੇ ਆ। ਇਹ ਤਾਂ ਤੁਸੀਂ ਕੁਝ ਕਰ ਸਕਦੇ ਮੀਡੀਆ ਵਾਲੇ, ਹੋਰ ਕੁਝ ਨਹੀਂ ਕਰ।
ਸਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ?
ਹਾਂ, ਨਹੀਂ ਆਏ, ਤੁਸੀਂ ਆਏ ਜਿਹੜਾ।
ਮੀਡੀਆ ਵਾਲੇ ਵੀ ਪਹਿਲਾਂ ਹੀ ਆਏ ਅਸੀਂ।
ਹਾਂਜੀ, ਪਹਿਲੇ।
ਪਾਣੀ ਸੜਕਾਂ ਦੇ ਉੱਪਰ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ ਔਰ ਦੂਰ ਤੱਕ ਨਜ਼ਰ ਮਾਰੋ, ਸਾਰੇ ਪਿੰਡਾਂ ਦੇ ਹਾਲਾਤ ਆਹ ਹੀ ਬਣੇ ਨੇ। ਘਰਾਂ 'ਚ ਪਾਣੀ ਵੜ ਗਿਆ, ਖੇਤ ਤਾਂ ਖਤਮ ਹੋਏ ਹੀ ਹੋਏ ਨੇ, ਪਰ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ। ਇਹ ਹਾਲਾਤ ਬਣ ਗਏ ਨੇ। ਆ ਬੋਰੀਆਂ ਗੱਟੇ ਲਾ ਕੇ, ਮਿੱਟੀ ਲਾ ਕੇ ਲੋਕ ਜਿਹੜੇ ਨੇ ਉਹ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਦੇ ਘਰ ਭੱਜਣ। ਇਸ ਤਰੀਕੇ ਨਾਲ ਆ ਨਜ਼ਰ ਮਾਰ ਲਓ, ਆ ਬੰਨ ਮਿੱਟੀ ਦਾ ਲਾਇਆ ਕਿ ਘਰ 'ਚ ਪਾਣੀ ਨਾ ਵੜੇ, ਪਰ ਪਾਣੀ ਵੜ ਗਿਆ। ਉਹ ਸਾਹਮਣੇ ਵੇਖ ਲਓ, ਭਾਂਡਿਆਂ ਦੇ ਨਾਲ ਪਾਣੀ ਬਾਹਰ ਕੱਢ ਰਹੇ ਨੇ ਪਰਿਵਾਰਿਕ ਮੈਂਬਰ। ਆ ਬਾਈ ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹਾਲਾਤ ਇਹੀ ਸੀ ਇਸੇ ਘਰ ਦੇ। ਦੋ ਹਜ਼ਾਰ ਤੇਈ 'ਚ ਵੀ ਪਾਣੀ ਇੱਥੇ ਇੰਨਾ ਹੀ ਵੜਿਆ ਸੀਗਾ ਔਰ ਉਦੋਂ ਵੀ ਇੱਥੇ ਖਬਰ ਕਰਕੇ ਗਏ। ਆ ਨਜ਼ਰ ਮਾਰ ਲਓ, ਗੱਟੇ ਲਾ ਕੇ ਇੱਥੇ। ਆਜੋ ਬਾਈ ਜੀ, ਅੱਗੇ ਆਜੋ, ਇੱਧਰ ਨੂੰ ਆਜੋ, ਸਾਰੇ ਗੱਲਬਾਤ ਕਰਾਂਗੇ, ਪੁੱਛਦੇ ਆਂ ਬਾਈਆਂ ਨਾਲ। ਇੱਥੇ ਅੱਗੇ ਨੂੰ ਆਜੋ, ਪੁੱਛ ਲੈਨੇ ਆ ਹਾਲਾਤ ਕੀ ਨੇ, ਕਿਵੇਂ ਦੇ ਹਾਲਾਤ ਨੇ। ਆਜੋ ਬਾਈ ਜੀ, ਐਸੇ ਪਿੰਡ ਦੇ ਜੇ?
ਐਸੇ।
ਕੀ ਹਾਲਾਤ ਨੇ?
ਹਾਲਾਤ ਬਹੁਤ ਮਾੜੇ।
ਆਇਆ ਕੋਈ?
ਨਾ, ਇੱਥੇ ਕੋਈ ਨਹੀਂ ਆਇਆ ਇੱਥੇ ਕੋਈ ਵੀ ਨਾ, ਪਤਾ ਨਹੀਂ ਹੁਣ।
ਕਿਉਂ? ਨਹੀਂ ਨਹੀਂ, ਵੋਟਾਂ ਵਾਟਾਂ ਚ ਤਾਂ ਆਉਂਦੇ ਨੇ।
ਵੋਟਾਂ ਦਾ ਸਾਰੇ ਪਿੰਡ ਨੇ ਸਾਡੇ ਨਾਲ ਫਸਟ ਗਿਆ ਹੈ।
ਹੂੰ
ਇੰਨੀਆਂ ਕਿਸੇ ਪਿੰਡ ਦੇ ਨਹੀਂ ਵੋਟਾਂ ਪਈਆਂ ਜਿੰਨੀਆਂ ਭਗਵੰਤ ਮਾਨ ਨੂੰ ਪਈਆਂ ਇੱਥੇ।
ਹੂੰ
ਤੇ ਇੱਥੇ ਗੱਡੀ ਵੀ ਨਹੀਂ ਡੱਕੀ।
ਆਜੋ ਅੱਗੇ ਨੂੰ। ਕਿਹਨੇ ਗੱਡੀ ਨਹੀਂ ਡੱਕੀ?
ਵੀਰ ਜੀ, ਆਪਣੇ ਭੁੱਲਰ ਸਿੰਘ MLA ਨੇ, ਉਹਨਾਂ ਇੱਥੇ ਸਾਡੇ ਪਿੰਡ ਆਏ ਸੀ ਤੇ ਉਹਨਾਂ ਡੱਕਿਆ ਵੀ ਨਹੀਂ ਇੱਥੇ
ਇੱਥੇ ਖਲੋਂਦਾ ਹੀ ਨਹੀਂ ਸਾਡੇ।
ਹੂੰ
ਕੋਈ। ਪਿੰਡ ਦੀ ਆ ਕੇ ਉਹਨਾਂ ਹਾਲ ਚਾਲ ਨਹੀਂ ਪੁੱਛਿਆ ਕਿਸੇ ਤਰ੍ਹਾਂ ਦਾ, ਕੋਈ ਵੀ ਅਫਸਰ ਨਹੀਂ ਇੱਥੇ ਆਇਆ।
ਨਹੀਂ, ਨਾਲੇ ਆਏ ਸੀ ਵੈਸੇ?
ਹਾਂਜੀ, ਇੱਥੋਂ ਚਲੇ ਗਏ ਆ, ਰੁਕੇ ਹੀ ਨਹੀਂ ਗਏ। ਉਹਨਾਂ ਦਾ ਬ- ਬਾਰੀ ਨਹੀਂ ਖੋਲ ਕੇ ਵੇਖਿਆ ਵੀ ਪਿੰਡ ਦਾ ਹਾਲ ਚਾਲ ਕਿਵੇਂ, ਮਾਹੌਲ ਆ।
ਉਹ ਵੀ ਲੰਘੇ?
ਹਾਂਜੀ ਹਾਂਜੀ, ਉੱਦਾਂ ਹੀ ਚਲੇ ਗਏ ਜੀ।
ਹੂੰ ਹੂੰ ਕੀ ਹਾਲਤ ਨੇ ਬਾਈ ਜੀ ਇੱਥੋਂ ਦੇ, ਹਾਲਾਤ ਕਿਵੇਂ ਦੇ ਨੇ?
ਬਹੁਤ ਮਾੜੇ ਆ।
ਮਾੜੇ ਆ?
ਹਾਂਜੀ, ਸਾਰੀ ਫਸਲ ਰੁੜ ਗਈ, ਹੁਣ ਘਰਾਂ 'ਚ ਪਾਣੀ ਵੜ ਗਿਆ।
ਅੱਛਾ, ਕੋਈ ਆਈ ਮਦਦ ਮੁਦਦ ਆਈ?
ਹਾਂ, ਬਹੁਤ ਮਾੜੇ। ਹਾਂ, ਨਾ ਨਾ, ਬਸ ਆ ਮੇਰੇ ਕਮਰੇ ਗਿਆ ਸਾਰੇ ਡਿੱਗ ਪਏ, ਪਾਣੀ ਵੜ ਗਿਆ ਸਾਰਾ। ਬੜੇ ਬਹੁਤ ਬਹੁਤ ਔਖਾ,
ਬਹੁਤ ਔਖਾ ਹੈ।
ਆ ਹੁਣ ਮੁੰਡੇ ਨੇ ਬਣਾਏ ਆ।
ਮੱਝਾਂ ਡੰਗਰਾਂ ਦਾ ਬਹੁਤ ਔਖਾ।
ਹੈ
ਦੋ ਹਜ਼ਾਰ ਤੇਈ ਚ ਸਾਰਾ ਇਹਦਾ ਘਰ ਢਹਿ ਗਿਆ ਸੀ, ਤਾਂ ਪਾਣੀ ਹੁਣ ਮਿਹਨਤ ਮਜ਼ਦੂਰੀ ਕਰਦੇ ਬਣਾਏ ਆ ਤੇ ਪਾਣੀ ਉਹਨਾਂ ਦੇ ਵਿੱਚ ਫਿਰ ਦੋ ਤੋਂ ਤਿੰਨ ਤਿੰਨ ਫੁੱਟ ਲੱਗਾ ਜੀ ਕਮਰਿਆਂ ਦੇ ਵਿੱਚ।
ਹੂੰ ਹਾਲਾਤ ਵਾਕਈ ਕੁੱਲ ਹੈ।
ਕੋਈ ਕੁਛ ਇਹ ਸਰਕਾਰ ਕੋਲੋਂ ਕੋਈ ਕੁਛ ਨਹੀਂ ਮਿਲਿਆ, ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ। ਇੱਥੇ ਹਾਲ ਚਾਲ ਹੀ ਨਹੀਂ ਆ ਤੇ ਕੋਈ ਪੁੱਛਿਆ।
ਇਹ ਤਾਂ ਇਹ ਤਾਂ ਇਹ ਤਾਂ ਭਗਵੰਤ ਮਾਨ ਕਹਿੰਦਾ ਸੀ ਮੁਰਗੀ ਲੋੜ ਗਈ, ਬੰਦੇ ਸਾਦੇ ਲੁੜ ਗਿਆ, ਉਹ ਨਹੀਂ ਸਾਨੂੰ ਮਾਜਵਾ ਮਿਲਿਆ। ਬੰਦੇ ਹਾਂ ਹਾਂ ਲੁੜ ਗਏ ਸੀ ਪਿਛਲੇ ਸਾਲ ਤੇ ਦੇ, ਕੁਛ ਨਹੀਂ ਨਾ ਮਾਮ ਨੂੰ ਮਾਜਵਾ ਪੈਲੀ ਦਾ ਮਿਲਿਆ, ਕੁਛ ਨਹੀਂ ਮਿਲਿਆ ਸਾਨੂੰ।
ਬੰਦੇ ਰੁੜ ਗਏ?
ਅਸੀਂ ਬੜੇ ਔਖੇ ਸਾ
ਤੇ ਉਹ ਤਾਂ ਕਹਿੰਦੇ ਸੀ ਖੰਭਾਂ ਦਾ ਵੀ ਦਿਆਂਗੇ, ਮੁਰਗੀ ਦਾ ਵੀ ਦਿਆਂਗੇ।
ਉਹ ਐਵੇਂ ਮਾ ਠੱਗੂ ਸਰਕਾਰ ਹੈ, ਇਹ ਕੁਛ ਨਹੀਂ ਕਰਨ ਜੋਗੀ ਹੈਗੀ ਵਾ। ਬਹੁਤ ਮਾੜੇ ਹਾਲਾਤ। ਬਾ ਵਿੱਚ ਭੁੱਲਰ ਬੁਲਾਇਆ ਸੀ, ਉਹਨੇ ਇੱਕ ਮਿੰਟ ਨਹੀਂ ਪਿੰਡ ਆਇਆ, ਪਿਛਲੀ ਸਾਲ ਵੀ ਨਹੀਂ ਆਇਆ, ਹੁਣ ਵੀ ਨਹੀਂ। ਨਾ ਨਾ ਉਹ ਨਾ ਪੁੱਛਦਾ, ਨਾ ਹਾਲ ਚਾਲ ਪੁੱਛਦਾ। ਉਹ ਪਾਣੀ ਤੇ ਪਹਿਲਾਂ ਵੀ ਨਹੀਂ ਆਉਂਦਾ, ਨਾ ਕੋਈ ਹਾਲ ਚਾਲ ਨਹੀਂ ਪੁੱਛਦਾ। ਬਹੁਤ ਮਾੜੇ ਆ। ਇਹ ਤਾਂ ਤੁਸੀਂ ਕੁਛ ਕਰ ਸਕਦੇ ਮੀਡੀਆ ਵਾਲੇ, ਹੋਰ ਕੁਛ ਨਹੀਂ ਕਰ ਸਕਦੇ।
ਸਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ?
ਹਾਂ, ਨਹੀਂ ਆਏ, ਤੁਸੀਂ ਆਏ ਜਿਹੜਾ।
ਮੀਡੀਆ ਵਾਲੇ ਵੀ ਪਹਿਲਾਂ ਹੀ ਆਏ ਅਸੀਂ।
ਹਾਂਜੀ, ਪਹਿਲੇ।
ਹੋਰ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ ਇੱਥੇ, ਕੋਈ ਵੀ ਬੰਦਾ ਨਹੀਂ ਆਇਆ।
ਹੂੰ ਹੂੰ
ਬਹੁਤ ਹੀ ਬੁਰੇ ਹਾਲ ਨੇ। ਇੱਥੋਂ ਦੇਖੋ, ਪੰਜ ਕਿਲੋਮੀਟਰ ਦੂਰ ਦਰਿਆ ਹੈ, ਸਾਰੇ ਪਾਸੇ ਪਾਣੀ ਪਾਣੀ ਹੈ। ਪੰਜ ਛੇ ਕਿਲੋ, ਮੰਨ ਲਓ ਪੰਜ ਛੇ ਛੇ ਫੁੱਟ ਪਾਣੀ ਆ ਤੇ ਕੋਈ ਇੱਧਰ ਬੰਦਾ ਨਹੀਂ ਆਇਆ।
ਹੂੰ ਹੂੰ
ਕੋਈ ਵੀ ਇੱਧਰ ਡੰਗਰ ਹੀ ਸਮਝਦੇ ਆ ਸਾਨੂੰ ਤਾਂ, ਵੀ ਡੰਗਰ ਹੀ ਰਹਿੰਦੇ ਇੱਧਰ, ਬੰਦੇ ਨਹੀਂ ਰਹਿੰਦੇ।
ਹੂੰ ਵਾਕਿਆ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ, ਬਦ ਤੋਂ ਬੱਤਰ ਹਾਲਾਤ ਨੇ ਇੱਥੋਂ ਦੇ, ਕਿਉਂਕਿ ਲੋਕ ਕਹਿੰਦੇ ਵੀ MLA ਵੀ ਨਹੀਂ ਵੜੇ, ਵੋਟਾਂ ਵੇਲੇ ਆਏ ਸੀ, ਉਸ ਤੋਂ ਬਾਅਦ MLA ਨੇ ਆ ਕੇ ਇੱਥੇ ਹਾਲ ਨਹੀਂ ਪੁੱਛਿਆ ਇਹਨਾਂ ਲੋਕਾਂ ਦਾ।
ਹਾਂਜੀ।
ਔਰ ਇਹ ਲੋਕ ਰੋਂਦੇ ਪਏ ਨੇ, ਕਰਲਾਉਂਦੇ ਪਏ ਨੇ, ਤੜਫਦੇ ਪਏ ਨੇ, ਕਿਉਂਕਿ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ। ਕਹਿੰਦੇ ਵੀ ਬਾਰੀਆਂ ਤੱਕ ਨਹੀਂ ਖੋਲਦੇ ਜਦੋਂ MLA ਇੱਥੇ ਆ ਜਾਂਦੇ ਨੇ। ਆਹ ਸਪੀਡ ਚੈੱਕ ਕਰ ਲਓ, ਘਰ ਕਿਵੇਂ ਘਰਾਂ ਨੂੰ ਖੋਰ ਖੋਰ ਕੇ ਇਹ ਪਾਣੀ ਅੱਗੇ ਲੈ ਕੇ ਜਾ ਰਿਹਾ ਹੈ। ਸਾਰੇ ਘਰਾਂ ਦੇ ਵਿੱਚ ਇਸੇ ਤਰੀਕੇ ਨਾਲ ਹੀ ਜਿਹੜਾ ਪਾਣੀ ਵੜਦਾ ਨਜ਼ਰ ਆ ਰਿਹਾ। ਬਾਕੀ ਆ ਬਾਈ ਹੋਰ ਵੀ ਤੂੜੀ ਲੈ ਕੇ ਆ ਰਹੇ ਨੇ, ਪੁੱਛ ਲੈਣੇ। ਬਾਈ ਜੀ, ਕਿੱਥੋਂ ਲੈ ਕੇ ਆਏ ਜੀ?
ਬਾਈ ਜੀ, ਖੇਤ ਸ਼ੈੱਡ ਬਣਿਆ ਆਪਣਾ ਤੇ ਉੱਥੋਂ ਲੈ ਕੇ ਆਏ, ਤੇ ਕੁਝ ਸੁੱਕੀ, ਕੋਈ ਪਾਣੀ ਵੀ ਬਾਕੀ ਵਿੱਚ ਪੈ ਗਿਆ, ਤੇ ਬਾਕੀ ਜੋ ਵੀ ਮਤਲਬ ਦਾਣਾ ਪਾਣੀ ਲੈ ਕੇ ਆਉਂਦੇ ਨੇ ਨਾ, ਜਿਹੜੇ ਸਾਡੇ ਵਰਗੇ ਡੁੱਬੇ, ਅਸੀਂ ਮਰਿਆਂ ਦੇ ਬਰੋਬਰ ਐ, ਜਿੱਦਾਂ ਮਰ ਚੁੱਕੇ ਆਂ ਅਸੀਂ ਅੰਦਰੋਂ।
ਹੂੰ
ਇਹ ਤਾਂ ਸਾਡੀਆਂ ਲਾਸ਼ਾਂ ਹੀ ਤੁਰੀਆਂ ਫਿਰਦੀਆਂ ਨੇ। ਕਈ ਮਜ਼ਾਕ ਕਰਨ ਵਾਸਤੇ ਆਉਂਦੇ ਨੇ ਇੱਧਰ ਸਾਨੂੰ ਮਰੇ ਨੂੰ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਏ ਕਿ ਪਲੀਜ਼ ਸਾਨੂੰ ਮਰਿਆਂ ਨੂੰ ਹੋਰ ਨਾ ਮਾਰੋ, ਨਾ ਸਤਾਓ ਸਾਨੂੰ।
ਹੂੰ ਹੂੰ ਹੂੰ
ਤੁਹਾਡੇ ਅੱਗੇ ਹੱਥ ਜੋੜ ਕੇ ਅਸੀਂ ਕਹਿੰਦੇ ਵੀ ਨਾ ਆਓ ਇੱਧਰ, ਜੇ ਆਉਣਾ ਸਾਡਾ ਹਾਲ ਪੁੱਛੋ ਆ ਕੇ ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਵੀਰ, ਜਿਹੜੇ ਜਿਹੜੇ ਸੁੱਕੇ ਥਾਂ ਤੇ ਬੈਠੇ ਨੇ ਬੰਨੋਂ ਪਾਰ, ਉਹ ਆ ਕੇ ਸਾਡਾ ਹਾਲ ਪੁੱਛਣ ਵੀ ਵੀਰ ਜੀ ਤੁਹਾਨੂੰ ਕੀ ਚਾਹੀਦੀ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇੱਕ ਆਏ ਬਠਿੰਡੇ ਤੋਂ ਵੀਰ, ਤਿੰਨ ਟਰਾਲੇ ਭਰੇ ਸੀ, ਉਹ ਡੇਰੇ ਕੋਲੋਂ ਵਾਪਸ ਆ ਗਏ, ਕਹਿੰਦੇ ਵੀ ਇਸ ਪਿੰਡ ਦੇ ਜਿਹੜੇ ਜਾਨਵਰ ਨੇ ਨਾ, ਉਹਨਾਂ ਨੂੰ ਨਹੀਂ ਅਸੀਂ ਕੁਛ ਦੇਣਾ, ਅੱਗੇ ਜਾਣਾ। ਮੈਂ ਹੱਥ ਵੀ ਬੰਨੇ ਉਹਨਾਂ ਅੱਗੇ, ਮਹਾਂਵੀਰ ਜੀ ਇੱਥੇ ਵੀ ਜਾਨਵਰ ਹੈਗੇ ਨੇ, ਕੋਈ ਰੱਬ ਦਾ ਭੈ ਕਰੋ, ਰੱਬ ਤੋਂ ਡਰੋ ਕੁਛ। ਇੱਥੇ ਵੀ ਇਨਸਾਨ ਰਹਿੰਦੇ ਨੇ, ਜਾਨਵਰ ਵੀ ਹੈਗੇ ਨੇ, ਕੁਛ ਉਹਨਾਂ ਨੂੰ ਦੇ ਜਾਓ ਜੇ ਦੇ ਸਕਦੇ ਨੇ ਤਾਂ, ਨਹੀਂ ਤਾਂ ਆਉਣ ਦਾ ਇੱਥੇ ਕੋਈ ਫਾਇਦਾ ਨਹੀਂ।
ਅਫਸਰਾਂ ਵੱਲੋਂ ਕੋਈ ਮਦਦ,
ਕੋਈ ਨਹੀਂ ਮਿਲੀ ਕਿਸੇ ਵੱਲੋਂ ਵੀ।
ਕੋਈ ਵਿਧਾਇਕ, MLA ਕੋਈ?
ਤਹਿਸੀਲਦਾਰ ਸਾਹਿਬ ਆਏ ਨੇ, ਬੱਗੇ ਵਾਲੇ ਤੋਂ ਵਾਪਸ ਮੁੜ ਗਏ ਨੇ। ਐਮਐਲਵੀ ਸਾਹਿਬ ਆਏ ਨੇ, ਵੇਖ ਕੇ ਮੌਕਾ ਵਾਪਸ ਮੁੜ ਜਾਂਦੇ ਨੇ, ਕਿਸੇ ਨਾਲ ਸਾਡਾ ਹਾਲ ਚਾਲ ਨਹੀਂ ਪੁੱਛਦੇ।
ਬਾਈ ਜੀ, ਜੇ ਅੱਜ ਦੇ ਦਿਨਾਂ 'ਚ ਵੋਟਾਂ ਹੁੰਦੀਆਂ ਤੇ ਅੱਜ ਦੇ ਦਿਨਾਂ 'ਚ ਪਾਣੀ ਆਇਆ ਹੁੰਦਾ, ਸ਼ਾਇਦ ਇਹਨਾਂ ਨੇ ਵੱਡੇ ਵੱਡੇ ਬੰਨ ਨਹੀਂ ਮਾਰ ਦੇਣੇ ਸੀ।
ਫਿਰ ਤਾਂ ਇਹਨਾਂ ਬਹੁਤ ਕੁਛ ਕਰਨਾ ਸੀ ਜੇ ਵੋਟਾਂ ਹੁੰਦੀਆਂ ਤਾਂ। ਇਹਨਾਂ ਤਾਂ ਜਿੱਥੋਂ ਤੱਕ ਹੋ ਸਕਦਾ ਉਹਦੇ ਘਰ ਗਹਿਣੇ ਰੱਖ ਕੇ ਬੈਂਕਾਂ 'ਚ, ਤੇ ਜਿਹੜੇ ਮੇਰੇ ਵਰਗੇ ਮਰੇ ਪਏ ਨੇ ਉਹਨਾਂ ਨੂੰ ਕਹਿੰਦੇ ਵੀ ਦੱਸੋ ਤੁਹਾਨੂੰ ਕੀ ਚੀਜ਼ ਚਾਹੀਦੀ ਏ, ਸਾਨੂੰ ਬੜਾ ਕੁਛ ਉਹਨਾਂ ਦੇਣਾ ਸੀ। ਸਾਡੀਆਂ ਹੁਣ ਜ਼ਮੀਨਾਂ, ਮੇਰੀ ਸਾਰੀ ਜ਼ਮੀਨ ਇੱਧਰ ਹੀ ਹੈ, ਘਰ ਉੱਧਰ ਹੈ। ਮੈਂ ਹੁਣ ਯਾਰ ਘਰ ਨੂੰ ਕੀ ਕਰਨਾ ਯਾਰ, ਮੈਂ ਘਰ ਕਿਸੇ ਕੰਮ ਦਾ ਨਹੀਂ, ਜਦੋਂ ਕੁਛ ਮੇਰੇ ਪੱਲੇ ਹੀ ਨਹੀਂ ਰਹਿ ਗਿਆ, ਮੈਂ ਘਰ ਨੂੰ ਕੀ ਕਰਨਾ ਹੈ।
ਜ਼ਮੀਨ ਜਦੋਂ ਰੁੜ ਗਈ
ਸਾਨੂੰ ਤਾਂ ਇੱਥੇ ਹੋਰ ਵੀ ਕਈ ਆਉਂਦੇ ਨੇ, ਕਹਿੰਦੇ ਪੁੱਛਦੇ ਨੇ ਵੀ ਤੁਹਾਨੂੰ ਕੀ, ਕਈ ਕਈ ਤਾਂ ਪੁੱਛਦੇ ਹੀ ਨਹੀਂ ਯਾਰ, ਚੁੱਪ ਕਰਕੇ ਮੁੜ ਜਾਂਦੇ ਨੇ। ਜਿਹੜਾ ਮਾੜਾ ਬੰਦਾ ਕੋਈ ਉਹ ਆ ਕੇ ਕੁਛ ਦੇ ਜਾਂਦਾ। ਇੱਕ ਆਏ ਦੂਜੇ ਕੀ ਮੱਲਾਂ ਵਾਲੇ ਤੋਂ ਪਾਣੀ ਮਸਾਂ ਇੱਕ ਉਹਨਾਂ ਤੋਂ ਬਲਾਕ ਜਿਹਾ ਲਿਆ, ਉਹ ਵੀ ਡਾਕਟਰ ਆਏ ਸੀ, ਉਹਨਾਂ ਨੂੰ ਪਿਆਉਣ ਵਾਸਤੇ ਲਿਆ। ਮੈਂ ਕਿਹਾ ਜੇ ਦੇ ਸਕਦੇ ਨੇ ਤਾਂ ਦੇ ਦਿਓ ਪਾਣੀ।
ਬਾਈ ਜੀ, ਲੋਕ ਵੀ ਫਿਰ ਫਾਰਮੈਲਟੀਆਂ ਡਰਾਮੇ ਕਰ ਰਹੇ ਨੇ ਜਿਹੜੇ ਮਤਲਬ ਦੇਣ ਵਾਲੇ ਨੇ, ਸਮਾਨ ਵਗੈਰਾ ਦੇਣ ਵਾਲੇ, ਮਦਦ ਵਾਲੇ।
ਬਹੁਤ ਜ਼ਿਆਦਾ ਡਰਾਮੇ ਲੋਕ ਕਰ ਰਹੇ ਨੇ। ਹਾਂਜੀ ਹਾਂਜੀ, ਡਰਾਮੇ ਕਰ ਰਹੇ ਨੇ ਜੀ, ਸਾਡਾ ਮਜ਼ਾਕ ਆ ਕੇ ਉਡਾਉਂਦੇ ਨੇ ਕਈ ਤਾਂ। ਅੰਦਰੋਂ ਤਾਂ ਬੜੀ ਪੜਾਸ ਜੀ ਕਰਦੇ, ਭੈਣ ਚੋ ਕਿਰਪਾਨ ਹੋਵੇ ਤੇ ਸਿਰ ਹੀ ਲਾਹ ਦਈਏ ਇਹਨਾਂ ਦਾ। ਫਿਰ ਚੁੱਪ ਕਰ ਜਾਈਦਾ ਕਿ ਉਹ ਸਤਿਗੁਰੂ ਬੈਠਾ ਹੈ ਨੀਲੀ ਛੱਤ ਵਾਲਾ, ਆਪੇ ਉਹ ਸਾਰਾ ਕੁਛ ਜੇ ਸਾਨੂੰ ਕੁਛ ਸਾਡੇ ਵਾਸਤੇ ਹੋ ਸਕਦਾ ਗਾਂਹ ਚੰਗਾ ਉਹਨੇ ਸੋਚਿਆ ਹੋਵੇ ਸਾਡੇ ਵਾਸਤੇ। ਬਾਕੀ ਠੀਕ ਹੈ ਵੀਰ ਜੀ, ਚੱਲਦੇ ਹਾਂ ਘਰ।
ਬਿਲਕੁਲ ਬਿਲਕੁਲ। ਤਾਂ ਇਹ ਦਰਦ ਆ ਇਹਨਾਂ ਲੋਕਾਂ ਦਾ ਜਿਹੜੇ ਲੋਕ ਇੱਥੇ ਪਾਣੀ 'ਚ ਫਸੇ ਨੇ, ਕਿਉਂਕਿ ਇਹਨਾਂ ਦਾ ਦਰਦ ਸਭ ਤੋਂ ਵੱਧ ਇਹ ਆਪ ਸਮਝ ਸਕਦੇ ਨੇ, ਕਿਉਂਕਿ ਜਿਹਨੂੰ ਦੁੱਖ ਹੁੰਦਾ, ਜਿਹਨੂੰ ਦਰਦ ਹੁੰਦਾ, ਉਹਨੂੰ ਹੀ ਉਸ ਦਾ ਅਹਿਸਾਸ ਹੁੰਦਾ ਤੇ ਉਸ ਦਾ ਪਤਾ ਹੁੰਦਾ। ਬਾਕੀ ਜਿਵੇਂ ਬਾਈ ਨੇ ਕਿਹਾ, ਬਹੁਤ ਸਾਰੇ ਲੋਕ ਇਹੋ ਜਿਹੇ ਆਉਂਦੇ ਨੇ ਜਿਹੜੇ ਵਾਕਿਆ ਹੀ ਤਮਾਸ਼ਾ ਦੇਖਣ ਵਾਲੇ ਹੁੰਦੇ ਨੇ, ਪਰ ਇਸ ਤਰ੍ਹਾਂ ਨਾ ਕਰੋ। ਅਸੀਂ ਵੀ ਕਹਿੰਦੇ ਕਿ ਇੱਥੇ ਜੇ ਮਦਦ ਤੁਹਾਡੇ ਕੋਲੇ ਕੁਝ ਹੈਗਾ, ਤੁਸੀਂ ਮਦਦ ਕਰਨੀ ਚਾਹੁੰਦੇ ਹੋ ਤਾਂ ਮਦਦ ਕਰੋ, ਐਵੇਂ ਮਜ਼ਾਕ ਉਡਾਉਣ ਨਾ ਆਓ ਲੋਕਾਂ ਦਾ, ਐਵੇਂ ਇਹਨਾਂ ਨੂੰ ਮਤਲਬ ਟਿੱਚ ਨਾ ਜਾਣੋ, ਕਿਉਂਕਿ ਇਹਨਾਂ ਦਾ ਦੁੱਖ ਬਹੁਤ ਵੱਡਾ ਹੈ। ਕਿਉਂਕਿ ਫਸਲਾਂ ਰੁੜ ਜਾਣ ਖੇਤਾਂ ਦੇ ਵਿੱਚ, ਹਜ਼ਾਰਾਂ ਰੁਪਈਏ ਲੱਖਾਂ ਰੁਪਈਏ ਲਾ ਕੇ ਫਸਲਾਂ ਨੂੰ ਉਗਾਇਆ ਹੋਵੇ, ਬੀਜਿਆ ਹੋਵੇ ਤੇ ਰੁੜ ਜਾਣ, ਉਸ ਤੋਂ ਬਾਅਦ ਤਾਂ ਬੜੇ ਮਾੜੇ ਹਾਲਾਤ ਹੁੰਦੇ ਨੇ। ਘਰ ਦੀ ਛੱਤ ਚੋ ਜੇ ਨਾ, ਉਹਦੇ ਉਹ ਉਹ ਨਹੀਂ ਸੈੱਟ ਆਉਂਦੀ, ਉਦੋਂ ਬੰਦਾ ਰੋਣ ਲੱਗ ਪੈਂਦਾ। ਇਹ ਤਾਂ ਘਰਾਂ 'ਚ ਪਾਣੀ ਵੜ ਗਿਆ, ਨਜ਼ਰ ਮਾਰ ਲਓ, ਲੋਕ ਛੱਤਾਂ ਤੇ ਬੈਠੇ ਆ, ਆਹ ਨਜ਼ਰ ਮਾਰ ਲਓ, ਇਸ ਤਰੀਕੇ ਨਾਲ ਘਰਾਂ ਨੂੰ ਬਚਾ ਰਹੇ ਨੇ, ਇਸ ਤਰੀਕੇ ਨਾਲ। ਆਹ ਵੇਖ ਲਓ, ਆਹ ਹਾਲਾਤ, ਇਸ ਤਰੀਕੇ ਨਾਲ ਘਰਾਂ ਨੂੰ ਬਚਾਉਣਾ ਪੈ ਰਿਹਾ। ਔਰ ਅਗਰ ਆਪਾਂ ਨੂੰ ਇਹ ਚੀਜ਼ ਦਿਖੇ ਤਾਂ ਆਪਣੇ ਕੀ ਹਾਲਾਤ ਹੋਣਗੇ, ਤੁਸੀਂ ਆਪ ਸੋਚੋ ਆਪਾਂ ਕੀ ਸੋਚਾਂਗੇ ਇੱਥੇ। ਕਿਉਂਕਿ ਕਿਉਂਕਿ ਆਹ ਵੇਖ ਲਓ, ਇਸ ਤਰੀਕੇ ਨਾਲ ਗੱਟੇ ਲਾ ਕੇ ਵੀ ਇੱਥੋਂ ਪਾਣੀ ਘਰ ਨੂੰ ਸਿੱਧਾ ਨਾ ਵੜੇ। ਇਸ ਜਗ੍ਹਾ ਤੋਂ ਆ ਘਰ ਔਰ ਦੁਕਾਨਾਂ, ਨਵੀਆਂ ਦੁਕਾਨਾਂ ਪਾਈਆਂ ਲੱਗਦੀਆਂ ਨੇ ਬਾਈ ਹੋਰਾਂ ਨੇ, ਵੀ ਇਹਨਾਂ ਦੁਕਾਨਾਂ ਦੇ ਵਿੱਚ ਪਾਣੀ ਨਾ ਵੜੇ, ਇਹ ਨਾ ਡਿੱਗਣ, ਇਸ ਲਈ ਗੱਟੇ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ ਕਿ ਪਾਣੀ ਇੱਧਰ ਦੀ ਘੁੰਮ ਕੇ ਅੱਗੇ ਨਿਕਲ ਜੇ ਔਰ ਬਚਾਅ ਹੋ ਜੇ ਇਹਨਾਂ ਪਿੰਡ ਵਾਲਿਆਂ ਦਾ। ਆ ਸਾਰੇ ਘਰਾਂ ਦੇ ਵਿੱਚੋਂ ਦੀ ਪਾਣੀ ਜਿਹੜਾ ਉਹ ਆ ਰਿਹਾ ਔਰ ਪ੍ਰਸ਼ਾਸਨ ਇੱਥੇ ਦੱਸਦੇ ਨੇ ਨਹੀਂ ਬੋੜਿਆ, ਲੀਡਰ ਵੀ ਨਹੀਂ ਆਏ। ਆਏ ਸੀ ਲੀਡਰ ਪਰ ਬਾਰੀਆਂ ਹੀ ਨਹੀਂ ਕਹਿੰਦੇ ਖੋਲੀਆਂ, ਸ਼ੀਸ਼ੇ ਹੀ ਥੋੜੇ ਬਹੁਤੇ ਥੱਲੇ ਕੀਤੇ ਆ ਤੇ ਬਸ ਉਸ ਤੋਂ ਬਾਅਦ ਕੁਛ ਨਹੀਂ ਕੀਤਾ ਇਹਨਾਂ ਲੀਡਰਾਂ ਨੇ। ਫਿਲਹਾਲ ਦੀ ਘੜੀ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਹਾਮਦਚੱਕ ਪਿੰਡ ਆ ਔਰ ਇੱਥੇ ਅਗਰ ਕੋਈ ਵੀ ਵਿਅਕਤੀ ਮਦਦ ਦੇ ਲਈ ਆਉਂਦਾ ਹੈ ਤਾਂ ਇਸ ਪਿੰਡ ਦੇ ਏਰੀਏ ਦੇ ਵਿੱਚ ਕਾਫੀ ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਰੁੜੀਆਂ ਨੇ, ਘਰਾਂ 'ਚ ਪਾਣੀ ਪਿਆ। ਇਸ ਏਰੀਏ ਦੇ ਵਿੱਚ ਵੀ ਮਦਦ ਦੀ ਜ਼ਰੂਰਤ ਹੈਗੀ ਆ ਔਰ ਇੱਥੇ ਜ਼ਰੂਰ ਮਦਦ ਕਰਨ ਦੇ ਲਈ ਪਹੁੰਚੋ। ਪ੍ਰਸ਼ਾਸਨ ਨੂੰ ਵੀ ਕਹਿੰਦੇ ਇਹਨਾਂ ਲੋਕਾਂ ਤੱਕ ਪਹੁੰਚੋ। ਡੁੱਬ ਚੁੱਕੇ ਨੇ ਲੋਕ, ਡੁੱਬਣ ਤੋਂ ਬਾਅਦ ਤਾਂ ਹੁਣ ਤੁਸੀਂ ਪਹੁੰਚ ਜਾਓ, ਹੁਣ ਤਾਂ ਸਾਰ ਲੈ ਲਓ। ਡੁੱਬਣ ਤੋਂ ਪਹਿਲਾਂ ਤਾਂ ਬੰਨਾ ਬੁੰਨਾ ਦੀ ਕਿਸੇ ਚੀਜ਼ ਦੀ ਤੁਸੀਂ ਜਿਹੜੀ ਆ ਨਹੀਂ ਤਿਆਰੀ ਕੀਤੀ ਹੋ ਸਕਦੀ ਸੀ, ਪਰ ਹੁਣ ਤਾਂ ਤੁਸੀਂ ਸਾਰ ਲੈ ਲਓ ਇਹਨਾਂ ਲੋਕਾਂ ਦੀ, ਜਿਹੜੇ ਲੋਕ ਡੁੱਬ ਰਹੇ ਨੇ, ਜਿਹੜੇ ਲੋਕ ਚੀਕ ਰਹੇ ਨੇ, ਜਿਹੜੇ ਲੋਕ ਰੌਲਾ ਪਾ ਰਹੇ ਨੇ। ਪਹਿਲਾਂ ਰੌਲਾ ਪਾ ਰਹੇ ਸੀ ਕਿ ਬੰਨਾਂ ਨੂੰ ਪੱਕੇ ਕਰ ਦਿਓ, ਬੰਨ ਨਾ ਟੁੱਟ ਜਾਣ, ਪਾਣੀ ਨਾ ਆ ਜੇ, ਪਰ ਬੰਨਾਂ ਨੂੰ ਪੱਕਾ ਨਹੀਂ ਕੀਤਾ। ਹੁਣ ਡੁੱਬ ਗਏ ਨੇ ਲੋਕ, ਹੁਣ ਰੁੜਨ ਲੱਗ ਪਏ ਨੇ ਇਹਨਾਂ ਦੇ ਘਰ। ਹੁਣ ਤਾਂ ਆ ਕੇ ਇਹਨਾਂ ਦੀ ਸਾਰ ਲੈ ਲਓ, ਹੁਣ ਤਾਂ ਕੁਝ ਨਾ ਕੁਝ ਇਹਨਾਂ ਨੂੰ ਦੇ ਦਿਓ। ਇਹੀ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ। ਬਾਕੀ ਦੇਖਣਾ ਹੋਵੇਗਾ ਪ੍ਰਸ਼ਾਸਨ ਹਰਕਤ ਚ ਆਉਂਦਾ ਜਾਂ ਫਿਰ ਏਸੀ ਕਮਰਿਆਂ ਦੇ ਵਿੱਚ ਉਸੇ ਤਰੀਕੇ ਨਾਲ ਬੈਠਾ ਰਹਿੰਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
ਕਈ ਮਜ਼ਾਕ ਕਰਨ ਵਾਸਤੇ ਆਉਂਦੇ ਨੇ ਇੱਧਰ ਸਾਨੂੰ ਮਰੇ ਨੂੰ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਏ ਕਿ ਪਲੀਜ਼ ਸਾਨੂੰ ਮਰਿਆਂ ਨੂੰ ਹੋਰ ਨਾ ਮਾਰੋ। ਜੋ ਵੀ ਮਤਲਬ ਦਾਣਾ ਪਾਣੀ ਲੈ ਕੇ ਆਉਂਦੇ ਨੇ ਨਾ, ਜਿਹੜੇ ਸਾਡੇ ਵਰਗੇ ਡੁੱਬੇ, ਅਸੀਂ ਮਰਿਆਂ ਦੇ ਬਰੋਬਰ ਐ, ਜਿੱਦਾਂ ਮਰ ਚੁੱਕੇ ਆਂ ਅਸੀਂ ਅੰਦਰੋਂ। ਇਹ ਤਾਂ ਸਾਡੀਆਂ ਲਾਸ਼ਾਂ ਹੀ ਤੁਰੀਆਂ ਫਿਰਦੀਆਂ ਨੇ। ਨਾ ਸਤਾਓ ਸਾਨੂੰ, ਤੁਹਾਡੇ ਅੱਗੇ ਹੱਥ ਜੋੜ ਕੇ ਅਸੀਂ ਕਹਿੰਦੇ ਵੀ ਨਾ ਆਓ ਇੱਧਰ। ਜੇ ਆਉਣਾ ਸਾਡਾ ਹਾਲ ਪੁੱਛੋ ਆ ਕੇ, ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਵੀਰ? ਜਿਹੜੇ ਜਿਹੜੇ ਸੁੱਕੇ ਥਾਂ ਤੇ ਬੈਠੇ ਨੇ ਬੰਨੋਂ ਪਾਰ, ਉਹ ਆ ਕੇ ਸਾਡਾ ਹਾਲ ਪੁੱਛਣ ਵੀ ਵੀਰ ਜੀ, ਤੁਹਾਨੂੰ ਕੀ ਚਾਹੀਦੀ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇੱਕ ਆਏ ਬਠਿੰਡੇ ਤੋਂ ਵੀਰ, ਤਿੰਨ ਟਰਾਲੇ ਭਰੇ ਸੀ, ਉਹ ਡੇਰੇ ਕੋਲੋਂ ਵਾਪਸ ਆ ਗਏ। ਕਹਿੰਦੇ ਵੀ ਇਸ ਪਿੰਡ ਦੇ ਜਿਹੜੇ ਜਾਨਵਰ ਨੇ ਨਾ, ਉਹਨਾਂ ਨੂੰ ਨਹੀਂ ਅਸੀਂ ਕੁਝ ਦੇਣਾ, ਅੱਗੇ ਜਾਣਾ ਹੈ। ਮੈਂ ਹੱਥ ਵੀ ਬੰਨੇ ਉਹਨਾਂ ਅੱਗੇ, ਮਹਾਂਵੀਰ ਜੀ, ਇੱਥੇ ਵੀ ਜਾਨਵਰ ਹੈਗੇ ਨੇ, ਕੋਈ ਰੱਬ ਦਾ ਭੈ ਕਰੋ, ਰੱਬ ਤੋਂ ਡਰੋ ਕੁਛ। ਨਹੀਂ, ਕੋਈ ਨਹੀਂ ਮਿਲੀ ਕਿਸੇ ਵੱਲੋਂ ਵੀ।
ਅਫਸਰਾਂ ਵੱਲੋਂ ਕੋਈ ਮਦਦ? ਕੋਈ ਵਿਧਾਇਕ, MLA ਕੋਈ?
ਤਹਿਸੀਲਦਾਰ ਸਾਹਿਬ ਆਏ ਨੇ, ਬੱਗੇ ਵਾਲੇ ਤੋਂ ਵਾਪਸ ਮੁੜ ਗਏ ਨੇ। ਐਮਐਲਵੀ ਸਾਹਿਬ ਆਏ ਨੇ, ਵੇਖ ਕੇ ਮੌਕਾ ਵਾਪਸ ਮੁੜ ਜਾਂਦੇ ਨੇ, ਕਿਸੇ ਨਾਲ ਸਾਡਾ ਹਾਲ ਚਾਲ ਨਹੀਂ ਪੁੱਛਦੇ।
ਬਾਈ ਜੀ, ਜੇ ਅੱਜ ਦੇ ਦਿਨਾਂ 'ਚ ਵੋਟਾਂ ਹੁੰਦੀਆਂ ਤੇ ਅੱਜ ਦੇ ਦਿਨਾਂ 'ਚ ਪਾਣੀ ਆਇਆ ਹੁੰਦਾ, ਸ਼ਾਇਦ ਇਹਨਾਂ ਨੇ ਵੱਡੇ ਵੱਡੇ ਬੰਨ ਨਹੀਂ ਮਾਰ ਦੇਣੇ ਸੀ।
ਫਿਰ ਤਾਂ ਇਹਨਾਂ ਬ- ਬਹੁਤ ਕੁਝ ਕਰਨਾ ਸੀ ਜੇ ਵੋਟਾਂ ਹੁੰਦੀਆਂ ਤਾਂ। ਸਾਡਾ ਮਜ਼ਾਕ ਆ ਕੇ ਉਡਾਉਂਦੇ ਨੇ ਕਈ ਤਾਂ, ਅੰਦਰੋਂ ਤਾਂ ਬੜੀ ਪੜਾਸ ਜੀ।
ਕੋਈ ਹਾਲ ਚਾਲ ਨਹੀਂ ਪੁੱਛਦਾ, ਬਹੁਤ ਮਾੜੇ ਆ। ਇਹ ਤਾਂ ਤੁਸੀਂ ਕੁਛ ਕਰ ਸਕਦੇ ਮੀਡੀਆ ਵਾਲੇ, ਹੋਰ ਕੁਛ ਨਹੀਂ ਕਰ ਸਕਦੇ।
ਸਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ।
ਹਾਂ, ਨਹੀਂ ਆਏ, ਤੁਸੀਂ ਆਏ ਜਿਹੜਾ।
ਮੀਡੀਆ ਵਾਲੇ ਵੀ ਪਹਿਲਾਂ ਹੀ ਆਏ ਸੀ।
ਹਾਂਜੀ, ਪਹਿਲੇ।